ਤਾਂ ਲੁਧਿਆਣਾ ਦੇ ਬਾਬਾ ਥਾਨ ਸਿੰਘ ਚੌਂਕ ਦੇ ਨੇੜੇ ਸ਼ਨੀਵਾਰ ਦੁਪਹਿਰੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ। ਦੋ ਨੌਜਵਾਨਾਂ ਨੇ ਇੱਕ ਦੁਕਾਨ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਦੁਕਾਨ ਸੰਚਾਲਕ ਸਮੇਤ ਤਿੰਨ ਲੋਕ ਜ਼ਖਮੀ ਹੋ ਚੁੱਕੇ ਨੇ। ਪੀੜਤ ਦੁਕਾਨਦਾਰ ਸੋਨੂ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਦੋ ਨੌਜਵਾਨ ਉਸੇ ਦੁਕਾਨ ਉੱਤੇ ਆਏ ਤੇ ਪੈਸਿਆਂ ਦੀ ਮੰਗ ਕਰਨ ਲੱਗ ਪਏ। ਸੋਨੂ ਦੇ ਮੁਤਾਬਿਕ ਉਹਨਾਂ ਦੇ ਵਿੱਚ ਇੱਕ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਸੀ। ਜਦੋਂ ਉਹਨਾਂ ਨੂੰ ਦੱਸਿਆ ਗਿਆ ਤਾਂ ਦੂਜਾ ਭਰਾ ਦੁਕਾਨ ਉੱਤੇ ਮੌਜੂਦ ਨਹੀਂ ਹੈ, ਤਾਂ ਥੋੜੀ ਦੇਰ ਬਾਅਦ ਆਉਣ ਦੇ ਲਈ ਕਿਹਾ ਗਿਆ, ਤਾਂ ਨੌਜਵਾਨ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਇੱਕ ਨੇ ਸੋਨੂ ਨੂੰ ਥੱਪੜ ਮਾਰ ਦਿੱਤਾ। ਵਿਵਾਦ ਵਧਣ ਉੱਤੇ ਮਾਰਪੀਟ ਸ਼ੁਰੂ ਹੋ ਗਈ ਤੇ ਦੁਕਾਨਦਾਰ ਦੇ ਵੱਲੋਂ ਫੋਨ ਕਰਨ ਉੱਤੇ ਮਾਲਕ ਵੀ ਪਹੁੰਚ ਗਿਆ, ਪਰ ਤਦ ਤੱਕ ਹਮਲਾਵਰ ਨੌਜਵਾਨ ਨੇ ਦੁਕਾਨ ਉੱਤੇ ਇੱਟਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਦੋਸ਼ ਲੱਗ ਰਹੇ ਨੇ ਕਿ ਹਮਲਾਵਰਾਂ ਦੇ ਵੱਲੋਂ ਦੁਕਾਨ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸੇ ਦੌਰਾਨ ਲੜਾਈ ਛੁਡਾਉਣ ਆਏ ਸਾਹਿਲ ਨਾਮਕ ਨੌਜਵਾਨ ਦੇ ਸਿਰ 'ਚ ਇੱਟ ਵੱਜਣ ਦੇ ਨਾਲ ਗੰਭੀਰ ਸੱਟ ਲੱਗੀ, ਜਿਸ ਉੱਤੇ ਡਾਕਟਰਾਂ ਨੇ ਬਾਰਾਂ ਟਾਂਕੇ ਲਗਾਏ ਤੇ ਦੂਜਾ ਜ਼ਖਮੀ ਸਿਮਰਨ, ਜੋ ਕਿ ਦੁਕਾਨ ਉੱਤੇ ਮੌਜੂਦ ਸੀ, ਉਸਦੇ ਵੀ ਸਿਰ ਦੇ ਵਿੱਚ ਸੱਟ ਲੱਗੀ। ਤੀਜਾ ਜ਼ਖਮੀ ਹਮਲਾਵਰਾਂ ਦੇ ਵਿੱਚੋਂ ਇੱਕ ਦੱਸਿਆ ਜਾ ਰਿਹਾ ਹੈ। ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜ ਕੇ ਦੋਵੇਂ ਧਿਰਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਨਾਮ ਹੈ ਦੁਕਾਨ ਦਾ, ਨਾਮ ਮੇਰਾ ਹੈਗਾ ਸੋਨੂ।
आपका नाम? सोनू जी, क्या मामला क्या हुआ पूरा?
ਦੋ
ਮਾਮਲਾ ਇਹੀ ਹੈ ਭਾਜੀ, ਬਾਜ਼ਾਰ ਦਾ ਮਾਰਕੀਟ ਦਾ ਸੀਗਾ ਬੰਦਾ ਤੇ ਪੇਮੈਂਟ ਦਾ ਕਹਿੰਦੇ ਚੱਲਦਾ, ਉਹ ਪੇਮੈਂਟ ਆਪਾਂ ਕਿਹਾ ਘੰਟੇ ਤੱਕ ਆ ਜੀ, ਨਹੀਂ ਕਹਿੰਦਾ ਮੈਂ ਲੈ ਕੇ ਜਾਵਾਂਗਾ।
ਜੀ।
ਉਹਨੇ ਅੰ- ਥੱਪੜ ਮਾਰਤਾ ਬਿਨਾਂ ਦੇ ਕੇ।
ਹੂੰ ਹੂੰ ਕਿਹਨਾਂ ਦੇ ਥੱਪੜ ਮਾਰੇ?
ਫਿਰ ਇਹਨਾਂ ਦੇ ਸੋਨੂ ਜੀ ਦਾ ਥੱਪੜ ਮਾਰਤਾ,
ਮੇਰੇ ਥੱਪੜ ਮਾਰਤਾ, ਉਹਨੂੰ ਕਿਹਾ, ਫਿਰ ਹੱਥੋਂ ਪਾਈ ਹੋ ਗਈ, ਫਿਰ ਗਲੇ ਚੋਂ ਪੈਸੇ ਕੱਢਣ ਲੱਗ ਗਏ, ਜਿੰਨਾ ਛੇ ਸੱਤ ਹਜ਼ਾਰ ਰੁਪਇਆ ਸੇਲ ਸੀਗਾ।
ਗਲੇ ਚੋਂ ਪੈਸੇ ਕੱਢਣ ਲੱਗ ਗਿਆ। ਨਸ਼ਾ ਨੁਸ਼ਾ ਸਾਨੂੰ ਲੱਗਦਾ ਇਹ ਨਸ਼ਾ ਕੀਤਾ ਹੋਇਆ ਸ਼ਾਇਦ, ਨਸ਼ਾ ਨੁਸ਼ਾ।
ਸਾਨੂੰ ਲੱਗ ਸਾਨੂੰ ਲੱਗ ਰਿਹਾ ਨਸ਼ਾ ਕੀਤਾ
ਉਧਰੋਂ ਆਏ ਅੱਠ ਦਸ ਬੰਦੇ ਮਾਲਕ ਸਮੇਤ, ਦੁਕਾਨ ਤੇ ਹਮਲਾ ਕੀਤਾ, ਇੱਟਾਂ ਉੱਟਾਂ ਮਾਰੀਆਂ, ਸਾਰੀਆਂ ਵੀਡੀਓ ਹੈਗੀਆਂ, ਸਭ ਕੁਝ ਹੈਗਾ।
ਮਾਲਕ ਸਮੇਤ।
ਕਿਤਨੇ ਇਹ ਕਿੰਨੇ ਕੁ ਵਜੇ ਦਾ ਮਾਮਲਾ ਹੈਗਾ?
ਇਹ ਭਾਜੀ ਹੋਰ ਤੋਂ ਘੰਟੇ ਦੇ ਘੰਟੇ ਪਹਿਲੇ ਦੇ, ਘੰਟੇ ਪਹਿਲੇ ਦਾ
ਘੰਟੇ ਪਹਿਲਾਂ। ਤੇ ਇਹ ਆਇਆ ਕੀ ਕਰਨ ਸੀਗਾ ਮੁੰਡਾ? ਕੌਣ ਸੀਗਾ, ਪਤਾ ਲੱਗਾ ਕਿੱਥੋਂ ਦਾ ਰਹਿਣ?
ਬਾਜ਼ਾਰ ਦਾ ਮੁੰਡਾ ਹੀ ਭਾਈ, ਉਹ ਨਸ਼ਾ ਕੀਤਾ ਹੋਇਆ ਕੋਈ ਦਿੱਕ- ਸਾਨੂੰ ਪਤਾ ਹੀ ਨਹੀਂ ਕੌਣ ਹੈਗਾ ਮਾਲਕ
ਬਾਜ਼ਾਰ ਦਾ।
ਸਰ, ਬਾਜ਼ਾਰ ਦਾ ਮੁੰਡਾ ਸੀ ਕੀ ਅਹ, ਕਾਹਦੇ ਵਾਸਤੇ ਆਇਆ ਕੋਈ?
ਨਾਲ। ਮਾਲ ਆਂਦਾ ਸੀਗਾ, ਮਾਲ ਛੱਡਣ ਆਇਆ ਸੀ, ਦੇਣ ਆਇਆ ਸੀ, ਐਵੇਂ ਆਇਆ ਸੀਗਾ ਮਾਲ।
ਅੱਛਾ ਜੀ, ਠੀਕ ਹੈ।
ਤੇ ਕਹਿੰਦਾ ਸੀ ਅ, ਮੈਂ ਕਿਹਾ ਘੰਟੇ, ਮੈਂ ਹੈਗਾ ਨਹੀਂ ਸੀ, ਚਾਚਾ ਹੀ ਹੈਗੇ ਸੀਗੇ, ਕਹਿੰਦੇ ਕਿ ਘੰਟੇ ਤੱਕ ਆ ਜੀ ਤੂੰ ਤੇ ਫਿਰ ਪੇਮੈਂਟ ਲੈ ਜੀ।
ਜੀ। ਜੀ।
ਉਹ ਕਹਿੰਦਾ ਕਿ ਨਹੀਂ ਮੈਂ ਲੈ, ਉਹਨੇ ਥੱਪੜ ਮਾਰਤਾ ਇੰਨੀ ਦੇਰੀ ਚ। ਨ- ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ ਸਾਨੂੰ ਲੱਗਦਾ।
ਮੈਂ ਆਪਣੀ ਗੱਦੀ ਤੇ ਬੈਠਾ ਹੋਇਆ ਸੀਗਾ, ਉਹਨੇ ਆਉਂਦਾ ਸਾਰ ਥੱਪੜ ਮਾਰਤਾ ਉਹਨੂੰ। ਮੈਂ ਫਿਰ ਮੈਂ ਵੀ ਫੜਿਆ।
ਜੀ।
ਉਹਦੇ ਦੋ ਮੁੰ- ਦੋ ਬੰਦੇ ਸੀਗੇ, ਇੱਕ ਬੰਦਾ ਗਲੇ 'ਚ ਹੱਥ ਪਾ ਰਿਹਾ ਸੀਗਾ, ਛੇ ਸੱਤ ਹਜ਼ਾਰ ਰੁਪਏ ਹੈਗਾ ਸੀਗਾ।
ਹੂੰ ਹੂੰ ਹੂੰ,
ਮੈਂ ਕਿਹਾ ਇੱਦਾਂ ਨਾ ਕਰ, ਗਲਤ ਕੰਮ ਹੈ।
ਜੀ।
ਫਿਰ ਹੱਥੋਂ ਪਾਈ ਹੋ ਗਈ।
ਕਿੰਨੇ ਕੁ ਦੀ ਪੇਮੈਂਟ ਦੇਣ ਵਾਲੀ ਹੈਗੀ ਤੁਹਾਡੀ?
ਪੇਮੈਂਟ ਕੁਛ ਨਹੀਂ ਭਾਈ, ਪੱਚੀ ਹਜ਼ਾਰ ਰੁਪਇਆ ਸੀ ਸਾਰਾ
ਅੱਛਾ।
ਪੱਚੀ ਹਜ਼ਾਰ ਸੀਗਾ।
ਸਾਰਾ। ਇਹ ਮਾਰ ਕੇ, ਅ, ਉਹ ਮਾਲਕ ਆਇਆ ਪੰਜ ਸੱਤ ਬੰਦੇ ਲੈ ਕੇ ਦੁਕਾਨ ਦੇ ਅੰਦਰ ਹਮਲਾ ਕੀਤਾ, ਇੱਟਾਂ
ਉਹ ਦੋ ਵਾਰੀ ਕੀਤਾ ਜਾਂ ਇੱਕ ਵਾਰ?
ਦੋ ਵਾਰੀ ਹਮਲਾ ਕੀਤਾ।
ਦੋ ਵਾਰੀ ਕੀਤਾ।
ਪਹਿਲਾਂ ਚਲਾ ਗਿਆ ਸੀ, ਫਿਰ ਮਾਲਕ ਆਇਆ। ਮਾਲਕ ਇੱਕ ਸਕਿੰਟ ਖੜਾ, ਮਾਲਕ ਬੰਦੇ ਲੈ ਕੇ ਆਇਆ ਸੀਗਾ, ਅੱਠ ਦਸ ਮੁੰਡੇ ਸੀਗੇ।
ਬੇਟਾ ਆਇਆ ਸੀ ਪ੍ਰੋਪਰ?
ਬੇਟਾ ਆਇਆ ਸੀਗਾ ਜੀ ਉਹਨਾਂ ਦਾ, ਜਿਹੜਾ ਮਾਲਕ
ਬੇਟਾ ਆਇਆ ਹਾਂ,
ਜੀ।
ਆਪ ਹੈ ਉਹ ਆਇਆ ਸੀਗਾ, ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ ਅੰਦਰ।
ਜੀ। ਕੀ ਨਾਮ ਹੈ ਮਾਲਕ?
ਫਿਰ ਆਪਣੀ ਦੁਕਾਨ ਦੇ ਮੁੰਡੇ ਲੈ ਕੇ ਆਇਆ
ਇਹ ਕਿਹੜੀ ਦੁਕਾਨ ਦਾ ਨਾਮ ਹੈ?
ਠੀਕ ਹੈ।
ਮਾਲੀਗੰਜ।
ਇਹ ਕਿਹੜੀ ਮਾਲੀਗੰਜ ਦੁਕਾਨ ਹੈ, ਇਹ ਕਿਹੜੀ ਨਾਮ ਹੈ?
ਅੱਛਾ।
ਜੋਰਾਵਰ ਨਾਮ ਹੈ ਮੁੰਡੇ ਦਾ।
ਅੱਛਾ।
ਮਾਲਕ ਦਾ।
ਲਗਾਤਾਰ ਉਹਨਾਂ ਨਾਲ ਕੰਮ ਚੱਲਦਾ ਤੁਹਾਡਾ?
ਹਾਂਜੀ ਹਾਂਜੀ ਚੱਲਦਾ।
ਅੱਗੇ ਵੀ ਕੋਈ ਇਦਾਂ ਦੀ ਵਾਰ
ਨਾ ਨਾ ਭਾਜੀ, ਹੁਣ ਨਹੀਂ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਉਹ ਮੁੰਡੇ
ਕੋਈ
ਮਤਲਬ
ਭਾਈ ਮੈਂ
ਤੁਹਾਡੇ ਚੋਂ ਘਾਇਲ ਹੋਇਆ, ਜ਼ਖਮੀ ਹੋਇਆ ਤੁਹਾਡੇ ਚੋਂ ਕੋਈ?
ਹਾਂਜੀ, ਹੋਇਆ ਜੀ।
ਉਹ ਭਾਈ ਹਾਂਜੀ ਆਪਣੇ ਛੁਡਾ ਰਹੇ ਸੀਗੇ, ਉਹ ਹਸਪੀਟਲ ਐਡਮਿਟ ਆ, ਪੰਦਰਾਂ
ਹਾਂਜੀ।
ਉਹ
ਟਾਂਕੇ ਲੱਗੇ ਉਹਨਾਂ ਦੇ।
ਅੱਛਾ ਜੀ,
ਉਹ ਛੁਡਾਣ ਆਏ ਸੀ, ਪੰਦਰਾਂ ਟਾਂਕੇ ਲੱਗੇ ਸੀਗੇ
ਛੁਡਾਣ ਆਏ ਸੀ, ਪੰਦਰਾਂ ਟਾਂਕੇ ਲੱਗੇ ਉਹਨਾਂ ਦੇ।
ਠੀਕ ਹੈ।
ਤੇ ਮੇਰੇ ਵੀ ਸਿਰ ਤੇ ਲੱਗੀ, ਮੈਂ ਵੀ ਹੁਣ
ਉਹਨਾਂ ਕੋਲ
ਇਹਨਾਂ ਦੇ ਸਿਰ ਤੇ ਲੱਗੇ।
ਸਿਵਲ ਹਸਪੀਟਲ ਚੱਲਾ ਵਾਂ।
ਹਥਿਆਰ ਵਗੈਰਾ ਸੀਗੇ ਜੀ?
ਹਾਂਜੀ,
ਕੀ
ਹਥਿਆਰ ਵਗੈਰਾ ਸੀਗੇ?
ਹਥਿਆਰ ਇੱਟਾਂ ਮਾਰੀਆਂ ਭਾਈ ਬਾਹਰੋਂ, ਇੱਟ-
ਕਿਹਦੇ ਨਾਲ
ਕਿਰਪਾਨ ਸੀ ਭਾਜੀ, ਕਿਰਪਾਨ ਆਪਾਂ ਰੱਖ ਲਈ ਆਪਾਂ ਉਰੇ।
ਇੱਕ- ਇੱਟ- ਹਾਂ ਇੱਟ
ਅੱਛਾ ਜੀ, ਪਰ ਉਹ ਕਿਰਪਾਨ ਉਹ ਲੈ ਕੇ
ਹਾਂਜੀ
ਲੈ ਕੇ ਪੁਲਿਸ
ਆਏ।
ਹਾਂਜੀ ਹਾਂਜੀ
ਲੈ ਗਏ?
ਇੱਟਾਂ ਮਾਰੀਆਂ ਉਹਨਾਂ ਨੇ ਮੇਰੇ।
ਉਹਨਾਂ ਨੇ ਮੋਟਰਸਾਈਕਲ ਦੇ ਨਾਲ ਲਗਾਈ ਸੀ ਕਿਰਪਾਨ। ਮੋਟਰਸਾਈਕਲ ਵੀ ਇੱਥੇ ਛੱਡ ਕੇ ਥਾਣੇ ਪਿਆ ਮੋਟਰਸਾਈਕਲ ਉਹਨਾਂ ਦਾ, ਮੋਬਾਈਲ ਵੀ ਛੱਡ ਕੇ, ਮੋਬਾਈਲ ਵੀ ਥਾਣੇ ਪਿਆ।
ਕਿਹੜੇ ਏਰੀਆ, ਕਿਹੜਾ ਪ੍ਰੋਪਰ ਲੋਕੇਸ਼ਨ ਕਹਿੰਦੇ?
ਤਿੰਨ ਇਹ ਤਿੰਨ ਨੰਬਰ ਡਿਵੀਜ਼ਨ।
ਤਿੰਨ ਨੰਬਰ ਡਿਵੀਜ਼ਨ ਪੈਂਦਾ।
ਹਾਂਜੀ।
ਹੁਣ ਤੁਸੀਂ ਕੀ ਅਹ, ਮੰਗ ਕੀ ਕਰ ਰਹੇ ਹੋ?
ਤਾਂ ਚੌਂਕੀ ਇੰਚਾਰਜ ਵਗੈਰਾ ਆਏ?
ਮੰਗ ਆਈ ਸਾਈ ਇਨਸਾਫ ਦਿਓ, ਨਸ਼ਾ ਕੀਤਾ ਇਸ ਮੁੰਡਿਆਂ ਨੇ, ਸਾਰਾ ਕੁਝ ਪਤਾ ਲੱਗੇ ਵੀ ਸਾ- ਥਾਣੇ ਪੇਸ਼ ਕਰਨ ਅਗਲਿਆਂ ਨੂੰ।
ਉਹ ਤਾਂ ਨਸ਼ਾ ਉਹ ਥਾਣੇ ਪੇਸ਼ ਕਰਨ ਉਹਨਾਂ ਨੂੰ, ਭੱਜੇ ਪਏ ਆ।
ਓਕੇ।
ਹੁਣ ਮੇਰੇ ਵੀ ਸਿਰ ਤੇ ਲੱਗੀ, ਮੈਂ ਵੀ ਸਿਵਲ ਹਸਪੀਟਲ ਚੱਲਾਂ।
ਭਾਈ ਸਿਵਲ ਹਸਪੀਟਲ ਚੱਲੇ ਆ ਭਾਈ।
ਪੈਸੇ ਪੂਸੇ ਕੱਢ ਕੇ ਲੈ ਕੇ ਗਏ ਕੋਈ ਗੱਲੇ?
ਭਾਈ ਨਹੀਂ, ਪੈਸੇ ਬਚਾਅ ਹੋ ਗਿਆ ਭਾਈ, ਪੈਸੇ ਤਾਂ ਨਹੀਂ ਲੱਗੇ ਗਏ, ਗੱਲੇ 'ਚ ਹੱਥ ਮਾਰਦੇ ਪਏ ਸੀਗੇ।
ਛੇ ਬਚਾ।
ਠੀਕ ਹੈ ਜੀ।
ਹਾਂ, ਬਚਾਅ ਹੋ ਗਿਆ, ਇਹਨਾਂ ਤਾਂ ਰੋਕ ਲਿਆ ਸੀ ਆਪਾਂ।
ਤੇ ਇਹਦੀ ਕੋਈ ਵੀ ਵੀ ਕਿੰਨੀ ਕੁ ਉਮਰ ਦੇ ਮੁੰਡੇ ਲੱਗ ਰਹੇ ਸੀ ਜਿਹੜੇ ਆਏ?
ਆਹ ਦੇਖੋ, ਗਲਾ ਵੀ ਟੁੱਟ ਗਿਆ। ਆਹ ਦੇਖੋ,
ਕੁਛ ਨਹੀਂ ਭਾਈ, ਫੂਕਰੇ ਮੁੰਡੇ ਆ ਵੀਹ ਬਾਈ ਸਾਲ ਦੇ।
ਬਾਈ ਤੇਈ ਸਾਲ ਦੇ ਫੂਕ ਰਹੇ, ਬਾਅਦ ਪੱਚੀ ਸਾਲ ਦਾ ਹੋਏਗਾ ਬਸ।
ਅਹ,
ਅੱਛਾ, ਓਕੇ।
ਦੋ ਮੁੰਡੇ ਸੀਗੇ। ਹਾਂਜੀ, ਦੁਬਾਰਾ ਚਲੇ ਗਏ ਸੀ, ਦੁਬਾਰਾ ਫਿਰ ਆਇਆ ਮਾਲਕ। ਮਾਲਕ ਇਹ ਨਹੀਂ ਪਤਾ ਹੁਣ ਮਾਲਕ ਲੈ ਕੇ ਆਇਆ ਕਿ ਮਾਲਕ ਦੇ ਪਿੱਛੇ ਆਏ ਸੀ।
ਮਾਲਕ ਲੈ ਕੇ ਆਇਆ ਭਾਜੀ, ਦਸ ਬੰਦੇ ਲੈ ਕੇ ਆਇਆ, ਇੱਟਾਂ ਮਾਰਨ ਲੱਗੇ ਨਾਲ ਹੀ।
ਦਸ ਬੰਦੇ ਲੈ ਕੇ ਆਇਆ, ਉਹਨਾਂ ਨੇ ਦੁਬਾਰਾ ਹਮਲਾ ਕੀਤਾ।
ਪੂਰੇ ਮਾਰਕੀਟ ਜਿਹਨੂੰ ਆਹ ਪੂਰਾ ਬਾਜ਼ਾਰ ਹੈ, ਆਂਢੀ ਗੁਆਂਢੀ ਸਾਰੇ ਪੁੱਛ ਲਓ ਕਿ ਪੂਰਾ ਹਮਲਾ ਕੀਤਾ ਉਹਨਾਂ ਨੇ।
ਜਦੋਂ ਮਰਜ਼ੀ ਪੁੱਛੋ।
ਕੋਈ ਵੀਡੀਓ ਵਗੈਰਾ ਹੈਗੀ ਹੈ ਜੀ?
ਵੀਡੀਓ ਭਾਈ ਪੁਲਿਸ ਵਾਲਿਆਂ ਨੂੰ ਦੇਤੀ ਹੈ, ਉਹਨਾਂ ਨੂੰ ਦੇਤੀ ਹੈ ਵੀਡੀਓ ਜੋ ਸੀਗੀ।
ਅੱਛਾ, ਸੀਸੀਟੀਵੀ ਆਏ।
ਹਾਂਜੀ, ਬਾਕੀ ਕਲਿਆਣ ਵਾਲੇ ਤੇ ਉਹ ਐਡਮਿਟ ਹੈਗਾ ਬੰਦਾ, ਪੰਦਰਾਂ ਟਾਂਕੇ ਲੱਗੇ ਹੋਏ ਆ, ਸਿਵਲ ਹਸਪੀਟਲ ਜਾ ਰਹੇ ਆ ਬੱਚਾ ਕੋਲ।
ਤੇ ਹੁਣ ਅ, ਹੁਣ ਜਿਹੜੀ ਮੰਗ ਕੀ ਕਰਦੇ ਹੋ? ਕੀ
ਮੰਗ ਇਨਸਾਫ
ਮੈਂ ਕੁਛ ਨਹੀਂ, ਇਨਸਾਫ
ਲੱਗਦਾ ਕਿਉਂਕਿ ਪੇਮੈਂਟ ਤੁਸੀਂ ਦੇ ਅ,
ਚਾਹੀਦਾ ਭਾਈ।
ਨਹੀਂ ਨਹੀਂ, ਕੋਈ ਦਿੱਕਤ ਨਹੀਂ ਭਾਈ, ਪੇਮੈਂਟ ਦੀ ਕੋਈ ਗੱਲ ਹੀ ਨਹੀਂ।
ਦੇਣੀ ਸੀ, ਤੁਸੀਂ ਕਿਹਾ ਵੀ ਸੀਗਾ ਕਿਉਂ ਮੰਗ?
ਆਪਾਂ ਕੋਈ ਨਾ ਮੰਗਣ, ਉਹ ਬਸ ਨਸ਼ਾ ਕੀਤਾ ਹੀ, ਨਸ਼ਾ ਹੀ ਮਾਰਤਾ ਉਹਨੇ, ਪਤਾ ਨੀ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਅਗਲਿਆਂ ਨੇ।
ठीक अ, जी सर, कोई मामला सामने आया है जो अ, बताया जा रहा है कि पेमेंट को लेकर दुकान पर हमला किया।
ਆ ਬਾਬਾ ਥਾਨ ਸਿੰਘ ਚੌਂਕ ਆ, ਸਿਮਰਨ ਕਲਾਥ ਹਾਊਸ ਵਾਲੀ ਦੁਕਾਨ ਹੈ
जी
ਅੱਛਾ ਜੀ।
ਤੇ ਉੱਥੇ ਮਾਲਕ ਆਏ ਹੋਣੇ ਇਹਨਾਂ ਦੇ ਕੋਲੋਂ ਪੈਸੇ ਪੂਸੇ ਮੰਗਣ ਵਾਸਤੇ।
ਹਾਂਜੀ
ਉੱਥੇ ਕਹਾ ਸੁਣੀ ਹੋ ਗਈ, ਆਪਸ ਵਿੱਚ ਲੜਾਈ ਝਗੜਾ ਹੋ ਗਿਆ
जी
ਹਾਂਜੀ।
ਤੇ ਦੋਨਾਂ ਧਿਰਾਂ ਦੇ ਸੱਟਾਂ ਲੱਗੀਆਂ ਨੇ। ਠੀਕ ਹੈ, ਅੱਗੇ ਕੈਮਰੇ ਚੈੱਕ ਕਰਕੇ ਜਿਹੜੇ ਜਿਹੜੇ ਦੋਸ਼ੀ ਹੋਣਗੇ ਗ੍ਰਿਫਤਾਰ ਕਰਕੇ ਪੇਸ਼ ਅਦਾਲਤ
ਕਿੰਨੇ ਅਹ ਜ਼ਖਮੀ ਕਿੰਨੇ ਕੁ? ਅੱਛਾ ਜੀ।
ਹਲੇ ਤਾਂ ਦੋ ਹੀ ਦੱਸਦੇ ਆ।
ਅੱਛਾ ਜੀ।
ਹਮ।
सर, किसी के टांके वगैरह भी कह रहे, कोई खड़ा था उसके भी टांके वगैरह लगे बारह।
ਕੋਈ
ਹਾਂ, ਉਹ ਕਲਿਆਣ ਹਸਪਤਾਲ ਹੈ।
जी।
ਹਾਂ, ਕੋਈ ਛੁਡਾਣ ਗਿਆ ਸੀਗਾ ਮੁੰਡਾ ਜੀ।
ਹਾਂ, ਉਹ ਛਡਾਉਣ ਗਿਆ ਸੀ, ਉਹ ਕਲਿਆਣ ਹਸਪਤਾਲ ਦਾ ਹੀ ਮੁਲਾਜ਼ਮ ਹੈ। ਉਹ ਛਡਾਉਣ ਗਿਆ ਸੀ, ਕਹਿੰਦੇ ਉਹਦੇ ਵੀ ਇੱਟ ਵੱਜੀ ਹੈ।
ਅੱਛਾ ਜੀ।
ओके।
ਉਹ ਇਹ ਪਤਾ ਆ ਉਹੀ ਕਹਿੰਦਾ ਪਿਆ ਵੀ ਇੱਟਾਂ ਚਲਾਈਆਂ ਤਾਂ ਹੀ ਉਹਦੇ ਵੱਜੀ ਹੈ ਨਾ।
ਇਹ ਕਹਿੰਦੇ ਇੱਟਾਂ ਵਗੈਰਾ ਵੀ ਚਲਾਈਆਂ ਜੀ ਸੜਕ ਤੇ ਕਾਫੀ ਜੀ। ਅੱਛਾ ਜੀ।
ਤੇ ਉਹ ਜ਼ਖਮੀ ਆ ਉੱਥੇ ਹਸਪਤਾਲ ਆ, ਕਲਿਆਣ ਹਸਪਤਾਲ 'ਚ, ਤੇ ਇੱਕ ਸਿਵਲ ਹਸਪਤਾਲ ਗਏ ਹੋਏ ਨੇ।
ਹੂੰ। ਅੱਛਾ ਜੀ।
दोनों की शिकायत आ गई है सर?
ਅ, ਨਹੀਂ, ਇੱਕ ਕੀ ਆਈ ਹੈ ਸ਼ਿਕਾਇਤ ਹਲੇ ਸਿਮਰਨ ਕਲਾਥ ਹਾਊਸ ਵਾਲਿਆਂ ਦੀ ਆ ਗਈ ਹੈ।
ओके। ओके।
ਹਾਂਜੀ।
ਠੀਕ ਹੈ, ਉਹ ਕਹਿੰਦੇ ਵੀ ਦੋਨੇ ਪਾਸੇ ਬੰਦੇ ਜ਼ਖਮੀ ਨੇ।
जी।
ਠੀਕ ਹੈ, ਉਹ ਜਿਹੀ ਜੀ ਕਾਰਵਾਈ।
ਅੱਛਾ ਜੀ।
मेन पैसे को लेन देन था, मतलब कि कोई जी
ਪੈਸੇ ਪੈਸੇ ਦਾ ਸੀ ਆਪਸ ਵਿੱਚ, ਉਹਨਾਂ ਦਾ ਮਾਲ ਮੂਲ ਆਉਂਦਾ ਸੀ ਇਹਨਾਂ ਕੋਲ, ਬਸ ਉਹਨੇ ਪੈਸੇ ਪੂਸੇ ਮੰਗੇ ਹੋਣੇ ਆ, ਆਉਂਦੇ ਸਾਰਾ ਇਹਨਾਂ ਦਾ ਆਪਸ ਵਿੱਚ ਹੋ ਗਿਆ ਵੀ ਬਾਅਦ ਚ
जी। नशे का भी वो कह रहे हैं कि नशा वगैरह लग रहा था लड़का जो नशे में
ਕਹਿੰਦੇ
ਚਲ ਉਹਨਾਂ ਨੂੰ ਹੁਣ ਪਤਾ ਲੱਗੂਗਾ ਬਾਅਦ ਵਿੱਚ ਜਦੋਂ ਆਪਾਂ ਗ੍ਰਿਫਤਾਰ
था।
ਉਹ ਕਹਿੰਦੇ ਜਿਹੜਾ ਬੰਦਾ ਪੇਮੈਂਟ ਲੈਣ ਆਇਆ ਸੀ, ਉਹ ਨਸ਼ੇ 'ਚ ਸੀਗਾ ਜੀ।
ਪਾਵਾਂਗੇ। ਨਹੀਂ, ਆਪਾਂ ਉੱਥੇ ਕਿਹੜਾ ਦੇਖਿਆ, ਜਦੋਂ ਆਪਾਂ ਗਏ ਆ ਮੌਕੇ ਤੋਂ ਉਦੋਂ ਭੱਜ ਚੁੱਕੇ ਸੀ।
ਠੀਕ ਹੈ, ਚਲੋ ਠੀਕ ਹੈ।
जान अ, शिकायत दर्ज कर ली है, जानकारी के लिए।
ਹਾਂ ਹਾਂ, ਸ਼ਿਕਾਇਤ ਦਰਜ ਹੋ ਗਈ, ਹਾਂ, ਜਾਂਚ ਚੱਲ ਰਹੀ ਹੈ। ਠੀਕ ਹੈ, ਕੈਮਰੇ ਚੈੱਕ ਕਰਾਂਗੇ ਹੁਣ, ਸੀਸੀਟੀਵੀ ਕੈਮਰੇ, ਤੇ ਜਿਹੜਾ ਦੋਸ਼ੀ ਹੋ ਗਿਆ ਆਪਾਂ ਗ੍ਰਿਫਤਾਰ ਕਰਾਂਗੇ।
Thank you sir, thank.